ਵਾਹ। ਕਿਹੜੇ?
ਅਜਨਾਲੇ ਤੋਂ।
ਅਜਨਾਲੇ?
ਘਰੁੰਡੀ।
ਅਜਨਾਲੇ ਤੋਂ ਗੱਡੀ ਭਰ ਕੇ ਲਿਆ ਤੁਸੀਂ?
ਅਜਨਾਲੇ ਤੋਂ ਘਰੁੰਡੀ।
ਇਹ ਘਰੁੰਡੀ ਪਿੰਡ ਆ?
ਘਰੁੰਡੀ ਪਿੰਡ ਹੈ।
ਘਰੁੰਡੀ ਪਿੰਡ ਆ। ਇਹ 'ਚ ਉਹ ਕੀ ਕਹਿੰਦੇ ਹੁੰਦੇ ਨੇ ਜਿਵੇਂ
ਨਵੇਂ ਗਰਾਊਂਡ ਗੋਦਾਮ ਬਣਾ ਰਹੇ ਨੇ।
ਨਵੇਂ ਗੋਦਾਮ ਬਣ ਰਹੇ ਨੇ, ਹਜੇ ਫੜ ਚਾਲੂ ਨਹੀਂ ਹੋਏ।
ਫੜ ਚਾਲੂ ਨਹੀਂ ਹੋਇਆ।
ਅੱਛਾ, ਚਲੋ, ਇਹ ਤੁਹਾਨੂੰ ਕੋਈ ਦਿੰਦੇ ਵੀ ਆ ਡਰਾਈਵਰਾਂ ਨੂੰ ਕਿਉਂ ਹੀ ਲਈ?
ਡਰਾਈਵਰਾਂ ਨੂੰ ਇਹਨਾਂ ਨੇ ਕੀ ਦੇਣਾ? ਇਹਨਾਂ ਤੇ ਡਰਾਈਵਰਾਂ ਦੇ ਕੱਪੜੇ ਲਵਾ ਨਾ ਲਵਾ ਲੈਣੇ ਇਹ।
ਖਰਚਾ ਪਾਣੀ ਦਿੰਦੇ ਨਹੀਂ?
ਨਾ, ਕੋਈ ਖਰਚਾ ਪਾਣੀ ਨਹੀਂ।
ਅੱਛਾ ਬਾਬਾ ਯਾਰ, ਜਿਵੇਂ ਤੁਸੀਂ ਬਜ਼ੁਰਗ ਬੰਦੇ ਹੋ, ਤੁਹਾਡੀ ਤਾਂ ਗੱਡੀ 'ਚ ਏਸੀ ਚਾਹੀਦਾ ਹੈਗਾ, ਏਸੀ?
ਕੋਈ ਏਸੀ ਨਹੀਂ ਹੈਗਾ।
ਬਸ।
ਹਾਂ।
ਇਹ ਜੇ ਤੁਸੀਂ 50,000 ਦੀ ਕਾਰ ਲੈਣੀ, ਉਹ 'ਚ ਵੀ ਏਸੀ ਲੱਗਿਆ ਹੁੰਦਾ, ਤੁਹਾਡੀ ਗੱਡੀ 'ਚ ਏਸੀ ਹੈ ਨਹੀਂ?
ਨਹੀਂ ਜੀ, ਹੈ ਹੀ ਨਹੀਂ ਏਸੀ, ਬਗੈਰ ਏਸੀ ਤੋਂ ਹੀ ਆਈ।
ਅੱਛਾ, ਪੱਖਾ ਤਾਂ ਕੂਲਰ ਤੇ ਰੱਖਿਆ ਹੋਣਾ।
ਕੁਛ ਨਹੀਂ ਹੈ, ਕੱਖ ਵੀ।
ਨਾ ਤੇਰੇ ਬੁੜੇ ਬੰਦੇ ਨਾਲ ਤੇਰੇ ਨਾਲ ਧੱਕਾ ਕਰ ਰਹੇ ਨੇ ਫਿਰ।
ਨਾ ਕੂਲਰ, ਨਾ ਪੱਖਾ।
ਨਾ ਫਿਰ ਤੇਰੇ ਨਾਲ ਧੱਕਾ ਕਰ ਰਹੇ ਨੇ ਇਹ।
ਹਾਂ।
ਐਂ ਸੋਚਣਾ ਚਾਹੀਦਾ, ਬਜ਼ੁਰਗ ਬੰਦਾ, ਕਿਤੇ ਕੂਲਰ ਲਾ ਕੇ ਦਿਓ ਜਾਂ ਹੋਰ। ਗੱਡੀ ਤਾਂ ਤੇਰੀ ਨਵੀਂ ਆ ਬਾਬਾ।
ਨਵੀਂ 18 ਮਾਡਲ ਹੈ।
18 ਮਾਡਲ ਆ, ਗੱਡੀ ਤੇਰੀ ਨਵੀਂ ਆ। ਆਹ ਦੇ ਲਾਈਨ ਵੀ ਬੜੀ ਵੱਡੀ ਲੱਗੀ ਆ। ਉਹ ਕੀ ਆ, ਡੈਰੀ ਹੈਗੀ ਨੀਲੇ ਸ਼ੈੱਡ ਵਾਲੀ?
ਡੇਅਰੀ ਆ ਗਈ ਦੁੱਧ ਵਾਲੀ।
ਹਾਂ, ਚਲੋ, ਉੱਥੇ ਮੁੰਡਾ ਆਉਂਦਾ ਤੁਹਾਡੇ ਵਾਸਤੇ ਗੰਨੇ ਦਾ ਰਸ ਤੇ ਉਹ ਲੈ ਕੇ ਭੇਜਦਾ ਮੈਂ ਉਹਨੂੰ, ਕੋਈ ਗੱਲ ਨਹੀਂ। ਨਾਲ ਦੋ ਸਮੋਸੇ ਖਾ ਲੇਗਾ? ਦੰਦ ਹੈਗੇ ਆ ਬਾਬਾ? ਹੈਗੇ ਕਿ ਨਾ ਦੰਦ?
ਬਸ ਰਹਿਣ ਦੇ ਹੁਣ ਇੰਨੀ ਵੀਡੀਓ।
ਹੈਂ?
ਰਹਿਣ ਦੇ ਵੀਡੀਓ।
ਨਾ ਦੰਦ ਹੈਗਾ, ਦੋ ਸਮੋਸੇ ਖਾ ਲੇਗਾ? ਚੱਲ ਠੀਕ ਆ, ਮੈਂ ਭੇਜਦਾ। ਮਲੀਮ ਜੀ ਨੇ ਆ ਗੁਰਦੁਆਰੇ 'ਚ ਬੈਠੇ ਆ ਅਸੀਂ। ਭਾਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠਿਆਂ ਨੂੰ?
3 ਘੰਟੇ।
ਹੈਂ?
3 ਘੰਟੇ ਬਾਈ।
ਤੁਹਾਡੇ ਬੰਦੇ ਤੁਹਾਡਾ ਕੋਈ ਸਾਰ ਨਹੀਂ ਸੁਣਦੇ?
ਕੋਈ ਸਾਰ ਨਹੀਂ ਲੈ ਰਹੀ ਸਾਡੀ। ਫਿਰ ਕਹਿੰਦੇ ਨੇ ਗੱਡੀਆਂ ਵਾਲੇ ਉਹ ਸੌਂ ਜਾਂਦੇ ਨੇ, ਨਹਾਉਣ ਲੱਗ ਜਾਂਦੇ ਨੇ, ਐਂ ਕਰਦੇ ਆ, ਫਲਾਣਾ ਕਰਦੇ ਆ।
ਹਾਂ।
ਹੁਣ ਆਹ 3 ਘੰਟੇ ਹੋ ਗਏ ਜੀ, ਸਾਡੇ ਮਗਰੋਂ ਗੱਡੀਆਂ ਖਾਲੀ ਹੋ ਕੇ ਸਿੱਧੀਆਂ ਭੇਜੀ ਜਾਂਦੇ ਨੇ ਮੰਡੀ 'ਚ ਜੀ।
ਅੱਛਾ।
ਕੈਮਰਾ ਪਾ ਲਾ
ਹਾਂ, ਹੁਣ ਫਿਰ ਤੁਹਾਡਾ ਕੋਈ ਹੱਲ ਕੀਤਾ ਕਿ ਨਾ?
ਆਹ ਹੁਣ ਸਾਡਾ ਸੇਠ ਬੈਠਾ ਜੀ, ਕਰੂਗਾ ਜੇ ਕੋਈ ਹੱਲ।
ਹਾਂ, ਵੀ ਦੰਦ ਕੀ ਕੱਢਦਾ, ਦੱਸ।
ਆਹ ਜਸਵਿੰਦਰ ਸਿੰਘ ਜੀ ਬੈਠੇ ਨੇਗੇ, ਕੋਈ ਹੱਲ ਕਰਨਗੇ।
ਦੱਸ ਵੀ ਦੱਸ।
ਸਿੰਧੂ ਜੀ ਦੱਸ ਬੋਲ।
ਇਹਨਾਂ ਡਰਾਈਵਰਾਂ ਦਾ ਹੱਲ ਕਿਉਂ ਨਹੀਂ ਕਰਦਾ ਭਾਈ ਤੂੰ?
ਕਰਦੇ ਆਂ ਜੀ।
ਕਰਦੇ ਹੋ ਫਿਰ ਨਹੀਂ ਦਿਹਾੜੀਆਂ ਦਿਓ ਇਹਨਾਂ ਨੂੰ ਦੋ ਦੋ। ਜੇ ਤੁਸੀਂ ਆਪ ਕਹਿੰਦੇ ਹੋ ਦਿਹਾੜੀ ਵੱਧ ਕੱਟਾਂਗੇ ਡਬਲ, ਫਿਰ ਇਹਨਾਂ ਨੂੰ ਡਬਲ ਡਬਲ ਦਿਓ।
ਹਾਂ, ਹੱਕ ਬਣਦਾ ਜੀ।
ਇਹਨਾਂ ਤਾਂ ਚਾਰ ਚਾਰ ਦੇਵਾਂਗੇ।
ਚਾਰ ਚਾਰ? ਕਿਹੜੇ ਮੁੰਡੇ ਨੂੰ?
40 ਚਾਰ ਨੂੰ।
ਕਿੱਥੋਂ ਦਾ ਮੁੰਡਾ ਉਹ?
40 ਦਾ।
ਅੱਛਾ, ਤੇਰੀ ਜੇਬ ਚੋਂ ਕਿੰਨੇ ਪੈਸੇ ਨੇ? ਪੈਸੇ ਕੱਸ ਦੇ ਤਾਂ ਤੂੰ ਉਹ ਬੰਨ ਰੱਖਿਆ ਹੈਗਾ, ਕੀ ਕਹਿੰਦੇ ਨੇ,
ਨਿਆਵਾ।
ਰੱਸੀ। ਤੈਨੂੰ ਬੈਲਟ ਲੈਣ ਨੂੰ ਤਾਂ ਪੈਸੇ ਨਹੀਂਗੇ, ਤੂੰ ਕਿੱਥੋਂ ਦੇਂਗਾ ਪੈਸੇ?
ਸਾਡੇ ਸੇਠ ਨੇ ਕੈਨੇਡਾ ਤੋਂ ਬੈਲਟ ਮੰਗਾਈ ਹੋਈ ਆ, ਦੇਖੋ।
ਦਿਖਾਓ ਇਹਦੀ ਬੈਲਟ ਯਾਰ। ਆ ਦੇਖ, ਇਹਦੀ ਬੈਲਟ ਦਿਖਾਓ।
ਆ ਫੜਾਈ ਮੈਂ
ਆਹ ਓਏ, ਬੈਲਟ ਦੇਖੀ, ਰੱਸੀ ਬੰਨੀ ਬੈਠਾ।
ਇਹ ਕੱਛ ਦਾ ਦੇਖ ਕਿਹਦੀ ਆ।
ਰੱਸੀ ਬੰਨੀ ਬੈਠਾ ਕੱਸ ਤੇ, ਦੇਖੀ।
ਇਹ ਪੱਲਿਓਂ ਪੈਸੇ ਦੇਣ ਲੱਗਾ।
ਆ ਦੇਖ ਜੀ, ਗੁਰਦੁਆਰੇ ਬੈਠੇ ਆ ਤੇ ਗੁਰਦੁਆਰੇ।
ਨਹੀਂ, ਇਹ ਹੈਲੋ, ਇਹ ਪੱਲਿਓਂ ਪੈਸੇ ਦੇਣ ਲੱਗਾ।
ਹਾਂ ਹਾਂ, ਪੱਲੋਂ ਪੈਸੇ ਤੂੰ ਕਿੱਥੋਂ ਦੇ ਦੇਗਾ ਸਾਨੂੰ?
ਹਾਂ।
ਹਾਂ, ਤੇਰੇ ਕੋਲੇ ਆਪ ਤੇ ਬੈਲਟ ਲੈਣ ਨੂੰ ਪੈਸੇ ਨਹੀਂਗੇ।
ਸੰਧੂ ਹੈ ਸੰਧੂ। ਇਹਨਾਂ ਖੜਾ ਹੋ ਕੇ ਦਿਖਾ।
ਹੈਂ?
ਇਹਨਾਂ ਖੜਾ ਹੋ ਕੇ ਬੈਲਟ ਦਿਖਾ ਕਿੱਥੇ ਹੈ।
ਲੈ ਬਾਬਾ ਦਿਖਾ ਕੇ।
ਇੰਨੇ ਵੱਡੇ ਦਿਖਾਵਾਂਗਾ ਖੜਾ ਹੋ ਕੇ।
ਦਿਖਾ ਬਾਬਾ, ਦਿਖਾ, ਦਿਖਾ ਬੈਲਟ।
ਗਰਮੀ ਹੈ, ਬੜਾ ਖਰਾ ਹੈ।
ਗਰਮੀ ਕਰਕੇ। ਕੀ ਹਾਲ ਚਾਲ ਆ ਤੁਹਾਡਾ?
ਕਰੋ ਗੱਲਬਾਤ ਇਧਰ। ਵਧੀਆ ਵਧੀਆ।
ਜੇ ਤੁਸੀਂ ਨਹੀਂ ਉਹ ਕਰਨਾਗਾ, ਅਸੀਂ
ਇਹ ਉਰੇ ਤੁਹਾਨੂੰ ਕਿੰਨੇ ਦਿਨ ਹੋ ਗਏ ਗੱਡੀ ਲੱਥੀ ਨਹੀਂ ਤੁਹਾਡੀ ਨੂੰ?
3 ਦਿਨ ਹੋ ਗਏ।
ਉਰੇ ਲੇਬਰ ਦਾ ਉਰੇ ਅਰੇਂਜਮੈਂਟ ਕਰ ਦਾਂਗੇ, ਤੁਸੀਂ ਲੇਬਰ ਦੇ ਦਿਓ।
3 ਦਿਨ ਹੋ ਗਏ। ਕਿੰਨੇ ਦਿਨਾਂ ਬਾਅਦ ਦਿਨ ਲੱਗ ਜਾਂਦੇ ਤੁਹਾਡੇ?
ਲੇਬਰ ਦੇ ਦੋਗੇ?
ਪਿਛਲੀ ਵਾਰਾਂ ਤੇ ਆਉਂਦਿਆਂ ਲੱਥ ਗਈਆਂ।
ਆਉਂਦੀ ਲੱਥ ਗਈਆਂ। ਤੁਹਾਨੂੰ ਕੋਈ ਦੁੱਖ ਤਕਲੀਫ ਉਰੇ ਕੋਈ ਖਾਣ ਪੀਣ ਦਾ?
ਲੇਬਰ ਅਸੀਂ ਉਰੇ ਲੇਬਰ ਨੂੰ ਪਤਾ ਕਰਦੇ ਆਂਗੇ ਤੇ ਉਹਨੂੰ ਅਸੀਂ ਪਤਾ ਕਰਕੇ ਤੁਹਾਨੂੰ ਦੱਸ ਦਾਂਗੇ ਕਿੰਨੇ ਲੈਣੇ।
ਕੋਈ ਦੁੱਖ ਤਕਲੀਫ ਨਹੀਂ, ਉਹ ਪੁਲ ਤੇ ਤਕਲੀਫ ਹੈ, ਇੱਥੇ ਨਹੀਂ ਕੋਈ।
ਪੁਲ ਤੇ ਖੜੀ ਹੈ ਤੁਹਾਡੀ ਗੱਡੀ, ਫਿਰ ਰੋਟੀ ਪਾਣੀ ਨਹਾਉਣਾ ਧੋਣਾ ਕੀ ਕਰਦੇ ਹੋ?
ਰੋਟੀ ਪਾਣੀ ਇੱਧਰ ਵੇਖ ਲਓ।
ਹਾਂ, ਜਦੋਂ ਮੈਂ ਤੈਨੂੰ ਵੀਰੇ ਫੋਨ, ਹਾਂ, ਜਿੱਦਾਂ ਤੈਨੂੰ ਫੋਨ ਕੀਤਾ ਆਪਣਾ ਉਸ ਹਿਸਾਬ ਨਾਲ ਤੂੰ ਗੇਟ ਪਾਸ ਕਟਵਾ ਲਈ ਮੇਰੇ।
ਇਹਨਾਂ ਨਾਲ ਆ ਤੁਸੀਂ? ਇਹ ਬੰਦੇ ਹੋਰ ਨੇ।
ਤੈਨੂੰ ਮੈਂ ਫੋਨ
ਨਹੀਂ, ਉਹ ਵੀ ਤੁਹਾਡੇ ਨਾਲ ਆ ਕੇ।
ਉਹ ਆਪਾਂ ਉਹ ਠੇਕੇਦਾਰ ਨਾਲ ਗੱਲ ਕਰਕੇ, ਜਿਵੇਂ ਆਪਣੇ ਸਾਰੀਆਂ
ਆਹ ਤੇ ਜੂਆਂ ਪਈਆਂ, ਜੂਆਂ
ਹੈਂ?
ਚਾਰ ਪੰਜ ਗੱਡੀਆਂ ਨੇ ਨਾ
ਪਈਆਂ।
ਇਹ ਨਹਾਉਂਦਾ ਨਹੀਂ ਗਾ ਕਿ ਇਹ ਪਾਣੀ ਨਹੀਂ ਮਿਲਦਾ ਉਰੇ?
ਆਪਣੇ, ਜਿਵੇਂ ਆਪਣੇ
ਤੁਸੀਂ ਦੱਸੋ ਤਾਂ ਸਹੀ।
ਬਾਬਾ ਡਰੀ ਜਾਂਦਾ ਹੈਗਾ।
ਪਾਣੀ ਤੇ ਮਿਲਦਾ ਨਹਾਉਣ ਤੋਂ ਚਾਲੂ ਆ।
ਉਹਦੀ ਆਪਾਂ ਇੱਕ ਗੱਡੀ ਬਣਾ
ਅੱਛਾ
ਨਹਾਉਣ ਤੋਂ ਚਾਲੂ ਬੰਦਾ।
ਦਾਂਗੇ, ਆਪਾਂ ਉਨੇ ਗੇਟ ਪਾਸ ਦੁਬਾਰੇ ਐਡਜਸਟ ਕਰਵਾ ਦਾਂਗੇ।
ਅੱਛਾ, ਫਿਰ ਇੱਥੇ
ਪਾਣੀ ਰੋਟੀ ਪਾਣੀ ਦੀ ਥੋੜੀ ਸਮੱਸਿਆ ਹੋਰ ਤੇ
ਇਹ ਨਹਾ ਕੇ ਖੁਸ਼ ਨਹੀਂ ਪਾਣੀ ਦੀ।
ਸਾਡੇ ਆੜ੍ਹਤੀਆਂ
ਕਿਉਂ?
ਨਹੀਂ, ਇਹ ਤਾਂ ਕਹਿੰਦਾ ਪੰਪ ਵਾਲੇ ਨਾਨ ਕੋਈ ਨਹੀਂ ਦਿੰਦੇ ਜੇ ਵਾਲੇ।
ਨਹੀਂ ਨਹੀਂ, ਪਾਣੀ ਦੀ ਵਰਤੋਂ ਨਹੀਂ ਕਰਦਾ ਇਹ।
ਅੱਛਾ ਅੱਛਾ,
ਪਾਣੀ ਵਿਅਰਥ ਨਹੀਂ ਗਵਾਉਂਦਾ ਇਹ,
ਹਾਂ ਹਾਂ ਹਾਂ
ਇਹ ਪਾਣੀ ਦੀ ਉਹ ਸੇਵਿੰਗ ਕਰਦਾ ਹੈ।
ਸੇਵਿੰਗ ਕਰਦਾ।
ਅੱਛਾ, ਨਹੀਂ ਉਹਨਾਂ ਨੂੰ ਤੁਹਾਨੂੰ ਕਿੰਨੇ ਦਿਨ ਲੱਗ ਜਾਣੇ ਉਰੇ?
ਹਲੇ 2 ਦਿਨ ਹੋਰ ਲੱਗਣਗੇ ਭਰਾਵਾ।
ਦੋ
ਹਾਂ,
ਦੋ ਕਿਹੜੇ ਵਾਲਾ ਤਿੰਨ ਲੱਗ, 2 ਦਿਨ ਹੀ ਲੱਗ ਜਾਣੇ ਨੇ।
ਹਾਂ ਵੀਰੇ, ਤੜਕੇ ਲੇਬਰ ਲੈ ਕੇ ਆ ਜਾਓ,
ਜ਼ਿਆਦੇ ਜ਼ਿਆਦੇ
ਅੱਛਾ, ਫੇਰ ਤਾਂ ਤੁਹਾਡਾ ਸੀਜ਼ਨ ਹੀ ਖਰਾਬ ਹੋ ਜਾਣਾ
ਆ ਜਾ। ਮੈਂ ਕਿਹਾ ਜੇ ਨਹੀਂ ਵੀ ਕਹਿੰਦਾ ਉਰੋਂ ਆਹ ਅਸੀਂ ਲੇਬਰ ਮੈਂ ਹੁਣੀ ਪਾ ਦੂੰਗਾ ਨਾ ਤੈਨੂੰ।
ਸੀਜ਼ਨ ਖਰਾਬ ਹੋ ਗਿਆ।
ਫੇਰ।
ਸੀਜ਼ਨ ਦਾ ਕਾਹਦਾ ਖਰਾਬ ਆ, ਬਾਬੇ ਕਿਰਪਾ ਸਰਕਲ ਘੁੰਮ ਰਿਹਾ।
ਅੱਛਾ, ਨਹੀਂ ਹੁਣ ਤੁਸੀਂ ਐਦਾਂ ਨਹੀਂ, ਇੰਨੇ ਇੰਨੇ ਪੈਸੇ ਨੇ, ਤੁਸੀਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈਤੀਆਂ ਨੇ ਤੇ ਇੰਨੇ ਇੰਨੇ ਦਿਨਾਂ 'ਚ ਤੁਹਾਡਾ ਗੇੜਾ ਲੱਗਦਾ ਤਾਂ ਕੀ ਬਣਨਾ ਤੁਹਾਨੂੰ?
ਆਹ ਕੋਈ ਬਣ
ਸਭ ਕੁਝ ਬਣ ਜਾਣਾ।
ਹੋਰ ਜੋ ਪਰਮਾਤਮਾ
ਨਹੀਂ, ਇਹ ਤੁਸੀਂ ਬਾਰਡਰ ਏਰੀਏ ਤੇ ਆਏ, ਜੰਗ ਦਾ ਕੀ ਗੱਲਬਾਤ ਆ? ਤੁਹਾਨੂੰ ਕੋਈ ਡਰ ਡਰ ਨਹੀਂਗਾ?
ਡਰ ਕਾਹਦਾ ਆ? ਕੁਲਫੀਆਂ ਕੁਲਫੀਆਂ ਖਾ ਲਾਂਗੇ ਹੁਣ ਸਾਨੂੰ ਰਾਤ।
ਅੱਛਾ, ਨਹੀਂ ਕੁਲਫੀਆ ਦਾ ਉਧਰ ਤਾਂ ਮੀਡੀਆ ਉੱਪਰ ਬੜਾ ਕੁਝ ਕਹਿ ਰਹੇ ਨੇ ਕਿ ਅੰਮ੍ਰਿਤਸਰ ਏਰੀਆ ਹਾਈਲਾਈਟ ਕਰ ਰੱਖਿਆ ਹੈਗਾ। ਉਹ ਬੋ ਬੂ ਨਾ ਬੁਲਾ, ਤੂੰ ਵਜਾਵਾ, ਤੂੰ ਲੈ ਜਾ ਗਾੜੀ ਆਪਦੀ। ਇਹਦੇ ਕੁਲਫੀਆਂ ਦਾ ਟਾਈਮ ਆ ਕੋਈ, ਰਾਤੀ ਹੋ ਚੱਲੇ।
ਬੰਬ ਡੇਗ ਪਾਣੀ ਤੇਰੇ ਉੱਤੇ।
ਹਾਂ।